ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਮਹਾਂਪੁਰਸ਼ਾਂ ਦੇ ਬਚਨ ਸਾਂਝੇ ਕਰਨੇ ਸੀਗੇ। ਆਪ ਜੀ ਨੂੰ ਪਤਾ ਹੀ ਹੋਏਗਾ ਕਿ ਆਉਣ ਵਾਲੀ ਦਸ ਅਗਸਤ ਨੂੰ, ਦਸ ਅਗਸਤ ਮਹਾਂਪੁਰਸ਼ਾਂ ਦਾ ਉਸ ਦਿਨ ਜਨਮ ਦਿਨ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਹੁਮ ਹੁਮਾ ਕੇ ਜੋ ਵੀ ਮਾਈ ਭਾਈ ਇਸ ਵੀਡੀਓ ਨੂੰ ਦੇਖ ਰਹੇ ਹਨ, ਹੰਸਾਲੀ ਸਾਹਿਬ ਮਹਾਂਪੁਰਸ਼ਾਂ ਦੇ ਅਸਥਾਨ ਤੇ ਅਤੇ ਰਮਾਣਾ ਸਾਹਿਬ ਉੱਥੇ ਆ ਕੇ ਆਪ ਜੀ ਹਾਜ਼ਰੀ ਭਰੋ ਅਤੇ ਮਹਾਂਪੁਰਸ਼ਾਂ ਦੀ ਖੁਸ਼ੀ ਲਵੋ। ਸਾਧ ਸੰਗਤ ਜੀਓ, ਮਹਾਂਪੁਰਸ਼ਾਂ ਦੇ ਜੋ ਬਚਨ ਸਨ ਆਪ ਜੀ ਨੂੰ ਦੱਸਣੇ ਹਨ। ਪਹਿਲੀ ਗੱਲ, ਜੋ ਮਹਾਂਪੁਰਸ਼ਾਂ ਨੇ ਰਮਾਣਾ ਸਾਹਿਬ ਦੇ ਲਈ ਬਚਨ ਕੀਤੇ ਸਨ, ਰਮਾਣਾ ਸਾਹਿਬ ਕਿੱਥੇ ਦੀ ਵੀਡੀਓ ਮੈਂ ਲਾਸਟ 'ਚ ਪਾ ਦਾਂਗਾ, ਤੁਸੀਂ ਸਾਰੀ ਵੀਡੀਓ ਦੇਖ ਲਿਓ, ਤੁਹਾਨੂੰ ਰਸਤਾ ਸਮਝ ਆ ਜਾਊਗਾ। ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਜੋ ਬਚਨ ਕੀਤੇ ਸਨ ਰਮਾਣਾ ਸਾਹਿਬ ਬਾਰੇ, ਉਹ ਮੈਨੂੰ ਬਾਪੂ ਸੇਵਾ ਸਿੰਘ ਜੀ ਨੇ ਦੱਸੇ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮਹਾਂਪੁਰਸ਼ਾਂ ਦੀ ਅੰਤਿਮ ਸਮੇਂ ਤੱਕ ਸੰਗਤ ਕੀਤੀ। ਗਿਆਰਾਂ ਸਾਲ ਮਹਾਂਪੁਰਸ਼ਾਂ ਨੂੰ ਇਸ਼ਨਾਨ ਦੀ ਸੇਵਾ ਕਰਾਈ, ਸੱਤ ਸਾਲ ਬਾਬਾ ਜੀ ਗੜਵਈ ਰਹੇ। ਉਹਨਾਂ ਨੇ ਮੈਨੂੰ ਦੱਸਿਆ ਵੀ ਰਮਾਣਾ ਸਾਹਿਬ ਦਾ ਇਤਿਹਾਸ ਕੀ ਹੈ। ਮਹਾਂਪੁਰਸ਼ਾਂ ਨੇ ਜਦੋਂ ਹੰਸਾਲੀ ਸਾਹਿਬ ਦੇ ਵਿੱਚ ਆਏ ਨਾ, ਕਹਿੰਦੇ ਉਹ ਜਿਹੜਾ ਰਮਾਣਾ ਸਾਹਿਬ ਹੈ ਉੱਥੇ ਬਹੁਤ ਜ਼ਿਆਦਾ ਝਾੜੀਆਂ ਸੀ, ਜੰਗਲ ਵਾਂਗ ਸੀ, ਤੇ ਮਹਾਂਪੁਰਸ਼ ਆਪ ਜਾ ਕੇ ਉੱਥੇ ਪਹਿਰਾ ਦਿੰਦੇ ਸੀ ਅਤੇ ਕਹਿੰਦੇ ਸੀਗੇ, ਭਾਈ ਇੱਥੇ ਕਿਸੇ ਨੇ ਵੀ ਜੰਗਲ ਪਾਣੀ ਨਹੀਂ ਜਾਣਾ, ਇਹ ਜਗ੍ਹਾ ਨੂੰ ਛੱਡ ਕੇ ਭਾਈ ਤੁਸੀਂ ਅੱਗੇ ਚਲੇ ਜਾਓ। ਉੱਥੇ ਬਹੁਤ ਵੱਡੇ ਮਹਾਂਪੁਰਸ਼ ਕਹਿੰਦੇ ਸੀ, ਬਹੁਤ ਵੱਡੇ ਟੋਏ ਸੀ ਉੱਥੇ, ਉਹ ਜਿਹੜੇ ਫਿਰ ਮਹਾਂਪੁਰਸ਼ਾਂ ਨੇ ਆਪ ਮਿਹਨਤ ਕੀਤੀ, ਉਹ ਟੋਏ ਮਿੱਟੀ ਦੇ ਨਾਲ ਭਰੇ। ਬਾਬਾ ਜੀ ਦੱਸਦੇ ਸਨ ਹੰਸਾਲੀ ਵਾਲੇ ਕਿ ਇਸ ਜਗ੍ਹਾ ਦੇ ਤਾਂ ਭਾਈ ਸ਼ਹੀਦ ਸਿੰਘ ਬਹੁਤ ਹਨ ਅਤੇ ਕਿਸੇ ਸਮੇਂ ਇੱਥੇ ਗੁਰੂ ਨਾਨਕ ਦੇਵ ਜੀ ਵੀ ਆਏ ਸਨ ਅਤੇ ਸ਼੍ਰੀ ਰਾਮ ਚੰਦਰ ਭਗਵਾਨ ਜੀ ਵੀ ਇੱਥੇ ਆਏ ਹੋਏ ਹਨ। ਜਿਹੜਾ ਹੋਰ ਧਰਮਾਂ ਦਾ ਵੀ ਮਹਾਂਪੁਰਸ਼ਾਂ ਨੇ ਦੱਸਿਆ ਸੀ, ਉਹ ਕਹਿੰਦੇ ਕਿ ਸਮਾਂ ਆਏਗਾ ਜਿਹੜਾ ਇਹ ਅਸਥਾਨ ਹੈ ਭਾਈ ਇਹ ਪ੍ਰਗਟ ਹੋਊਗਾ। ਆਪਾਂ ਹੰਸਾਲੀ ਸਾਹਿਬ ਚਲੇ ਜਾਂਦੇ ਹਾਂ, ਪਰ ਰਮਾਣਾ ਸਾਹਿਬ ਬਾਰੇ ਬਹੁਤ ਘੱਟ ਸੰਗਤ ਨੂੰ ਪਤਾ ਹੈ। ਉੱਥੇ ਫਿਰ ਬਾਬਾ ਜੀ ਨੇ ਜਦੋਂ ਸੰਗਤਾਂ ਨੂੰ ਦੱਸਿਆ ਵੀ ਇਹ ਜਿਹੜਾ ਸਥਾਨ ਹੈ ਭਾਈ ਇਹ ਬਹੁਤ ਬੰਦਗੀ ਦਾ ਸਥਾਨ ਹੈ, ਇੱਥੇ ਬੈਠ ਕੇ ਜਿਹੜਾ ਵੀ ਵੀਰ ਭਾਈ ਮੂਲ ਮੰਤਰ ਕਰ ਲਵੇ, ਗੁਰ ਮੰਤਰ ਕਰ ਲਵੇ, ਉਹ ਸਹਿਜ ਪਾਠ ਕਰ ਲਵੇ, ਅਖੰਡ ਪਾਠ ਸਾਹਿਬ ਕਰਵਾ ਲਵੇ, ਸੁਖਮਨੀ ਸਾਹਿਬ ਕਰ ਲਵੇ, ਜਪਜੀ ਸਾਹਿਬ ਕਰ ਲਵੇ, ਜਿਹੜਾ ਵੀ ਇੱਥੇ ਬੈਠ ਕੇ ਇੱਕ ਪਾਠ ਕਰੂਗਾ ਉਹਨੂੰ ਭਾਈ ਇਕਵੰਜਾ ਪਾਠਾਂ ਦਾ ਫਲ ਮਿਲੇਗਾ।
ਇਹ ਮਹਾਂਪੁਰਸ਼ਾਂ ਨੇ ਪਹਿਲਾਂ ਹੀ ਬਚਨ ਕਰ ਦਿੱਤੇ ਸੀ, ਕਿਉਂਕਿ ਮੈਂ ਸੋਚਦਾ ਸ਼ਾਇਦ ਉਹਨਾਂ ਨੂੰ ਪਤਾ ਹੋਵੇਗਾ ਵੀ ਕਲਯੁਗ ਦੇ ਵਿੱਚ ਲੋਕਾਂ ਦੀ ਜਿਹੜੀ ਲਾਈਫ ਆ, ਜ਼ਿੰਦਗੀ ਇੰਨੀ ਕੁ ਬਿਜੀ ਹੋ ਜਾਣੀ ਹੈ ਵੀ ਕਿਤੇ ਇੱਕ ਹੀ ਕਰ ਲੈਣ, ਇੱਕ ਦੇ ਨਾਲ ਹੀ ਜੁੜ ਜਾਣ ਤਾਂ ਹੋਰ ਬਰਕਤ ਹੋ ਜਾਏਗੀ। ਅਤੇ ਬਾਬਾ ਜੀ ਨੇ ਜਿਹੜੇ ਰਮਾਣਾ ਸਾਹਿਬ ਬਾਰੇ ਬਚਨ ਕੀਤੇ ਨੇ, ਜੋ ਬਾਪੂ ਸੇਵਾ ਸਿੰਘ ਜੀ ਨੇ ਦੱਸੇ ਨੇ ਮੈਨੂੰ, ਮਹਾਂਪੁਰਸ਼ਾਂ ਨੇ ਉੱਥੇ ਲਿਖਵਾਇਆਗਾ ਵੀ ਭਾਈ ਇੱਥੇ ਜਿਹੜਾ ਡੇਢ ਘੰਟਾ ਇੱਥੇ ਬੈਠ ਕੇ ਪਾਠ ਕਰੇ ਰਮਾਣਾ ਸਾਹਿਬ, ਡੇਢ ਘੰਟਾ ਹੀ ਹੰਸਾਲੀ ਸਾਹਿਬ ਜਾ ਕੇ ਭਾਈ ਪਾਠ ਕਰੇ, ਫਿਰ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰੇ, ਫਿਰ ਆਪਣੇ ਘਰ ਜਾ ਕੇ ਭਾਈ ਪਾਠ ਕਰੇ। ਇਸੇ ਤਰ੍ਹਾਂ ਹੀ ਮਹਾਂਪੁਰਸ਼ ਕਹਿੰਦੇ ਸੀ ਵੀ ਜਿੰਨੇ ਵੀ ਤੁਹਾਡੇ ਜਾਇਜ਼ ਕੰਮ ਨੇ ਨਾ, ਉਹਨਾਂ ਦੀ ਜ਼ਿੰਮੇਵਾਰੀ ਮਹਾਂਪੁਰਸ਼ ਕਹਿੰਦੇ ਸੀ ਮੈਂ ਲੈਂਦਾ, ਵੀ ਮੈਂ ਅਕਾਲ ਪੁਰਖ ਨੂੰ ਬੇਨਤੀ ਕਰੂੰਗਾ ਵੀ ਤੁਹਾਡੇ ਜਿੰਨੇ ਵੀ ਜਾਇਜ਼ ਕੰਮ ਨੇ, ਜੋ ਵੀ ਤੁਸੀਂ ਅਰਦਾਸ ਬੇਨਤੀ ਕੀਤੀ ਹੈ ਨਾ, ਵੀ ਉਹ ਪੂਰੀ ਹੋਏਗੀ। ਸੋ ਸੰਗਤ ਜੀ, ਜਦੋਂ ਵੀ ਹੰਸਾਲੀ ਸਾਹਿਬ ਜਾਣਾ, ਰਮਾਣਾ ਸਾਹਿਬ ਜ਼ਰੂਰ ਜਾਣਾ। ਇੱਕ ਮਹਾਂਪੁਰਸ਼ਾਂ ਨੇ ਇਹ ਬਚਨ ਕੀਤੇ ਸਨ ਮੈਨੂੰ, ਬਾਬਾ ਤਰਨਜੀਤ ਸਿੰਘ ਜੀ ਧੰਨਾ ਜੀ ਨੇ, ਜੋ ਉਹਨਾਂ ਨੇ ਦੱਸਿਆ ਵੀ ਬਾਬਾ ਜੀ ਨੇ ਪਰਮਿੰਦਰ ਇਹ ਬਚਨ ਕੀਤੇ ਸੀਗੇ ਵੀ ਭਾਈ ਜਦੋਂ ਵੀ ਤੁਸੀਂ ਪਾਠ ਕਰਦੇ ਹੋ ਨਾ, ਕਦੇ ਵੀ ਇਹ ਨਹੀਂ ਕਹਿਣਾ ਵੀ ਸਮਾਪਤ ਹੋ ਗਿਆ। ਹਮੇਸ਼ਾ ਇਹੋ ਕਹਿਣਾ ਕਿ ਭਾਈ ਪਾਠ ਸੰਪੂਰਨ ਹੋਇਆ, ਕਿਉਂਕਿ ਸੰਪੂਰਨਤਾ ਤਾਂ ਆਪਾਂ ਅੱਗੇ ਕਰ ਲਵਾਂਗੇ ਦੁਬਾਰਾ, ਜਿਹੜਾ ਚੀਜ਼ ਸਮਾਪਤ ਹੋ ਗਈ ਉਹ ਥੋੜ੍ਹਾ ਦੁਬਾਰਾ ਕਰ ਸਕਦੇ ਹਾਂ। ਸੋ ਇਹ ਵੀ ਮਹਾਂਪੁਰਸ਼ਾਂ ਦੇ ਬਚਨ ਸੀ ਜੋ ਬਾਬਾ ਧੰਨਾ ਜੀ ਨੇ ਮੈਨੂੰ ਦੱਸਿਆ ਵੀ ਤੁਸੀਂ ਸੰਗਤਾਂ ਨਾਲ ਸ਼ੇਅਰ ਕਰਿਓ। ਸੰਗਤ ਜੀ, ਜਦੋਂ ਵੀ ਹੰਸਾਲੀ ਸਾਹਿਬ ਆਉਂਦੇ ਹੋ ਨਾ, ਰਮਾਣਾ ਸਾਹਿਬ ਬਾਰੇ ਬਹੁਤ ਘੱਟ ਸੰਗਤਾਂ ਨੂੰ ਪਤਾ। ਉਹਦੀ ਜਿਹੜੀ ਲੋਕੇਸ਼ਨ ਆ ਮੈਂ ਤੁਹਾਨੂੰ ਆਹ ਵੀਡੀਓ ਰਾਹੀਂ ਦੱਸ ਦਿੰਨਾ, ਆਪ ਜੀ ਉੱਥੇ ਜ਼ਰੂਰ ਹਾਜ਼ਰੀ ਭਰਿਆ ਕਰੋ। ਉੱਥੇ ਮਹਾਂਪੁਰਸ਼ਾਂ ਨੇ ਲਿਖ ਕੇ ਲਾਇਆ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਭਾਈ ਜੋ ਵੀ ਮਾਈ ਭਾਈ ਇੱਥੇ ਸੇਵਾ ਕਰੂ, ਵਾਹਿਗੁਰੂ ਉਹਨਾਂ ਨੂੰ ਬਹੁਤ ਬਹੁਤ ਦੇਵੇਗਾ, ਕਿਉਂਕਿ ਉੱਥੇ ਸੰਗਤਾਂ ਦੇ ਭਲੇ ਦੇ ਲੰਗਰ ਚੱਲਦਾ, ਹਸਪਤਾਲ ਵੀ ਉੱਥੇ ਖੋਲ੍ਹਿਆ ਗਿਆ ਸੰਗਤਾਂ ਦੇ ਭਲੇ ਦੇ ਲਈ। ਤੇ ਜਿਹੜਾ ਰਮਾਣਾ ਸਾਹਿਬ ਆ, ਜਦੋਂ ਇਹ ਬਾਬਾ ਜੀ ਨੇ ਪ੍ਰਗਟ ਕੀਤਾ ਸੀ ਨਾ, ਇਹਨੂੰ ਸਥਾਨ ਨੂੰ ਬਣਾਇਆ ਸੀ ਬਾਬਾ ਜੀ ਨੇ, ਤਾਂ ਉਹ ਕਹਿੰਦੇ ਸੀ ਭਾਈ ਇੱਕ ਦਿਨ ਇਹੋ ਜਿਹਾ ਆਵੇਗਾ ਇੱਥੇ ਇੰਨੀ ਜ਼ਿਆਦਾ ਸੰਗਤ ਦੀ ਰੌਣਕ ਹੋ ਜਾਣੀ ਆ, ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਣੀ, ਇਹ ਸਥਾਨ ਪ੍ਰਗਟ ਹੋਏਗਾ, ਸਮਾਂ ਆਏਗਾ। ਸੋ ਹੁਣ ਵੀ ਸੰਗਤਾਂ ਜਦੋਂ ਅਸੀਂ ਦਰਸ਼ਨ ਕਰਨ ਦੇ ਲਈ ਜਾਂਦੇ ਹਾਂ ਮਹਾਂਪੁਰਸ਼ਾਂ ਦੇ ਸਥਾਨ ਤੇ, ਤਾਂ ਦੇਖਦੇ ਹਾਂ ਵੀ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਪਰ ਹੰਸਾਲੀ ਸਾਹਿਬ ਦਾ ਜ਼ਿਆਦਾ ਪਤਾ, ਰਮਾਣਾ ਸਾਹਿਬ ਦਾ ਬਹੁਤ ਘੱਟ ਸੰਗਤਾਂ ਨੂੰ ਪਤਾ। ਸੋ ਸੰਗਤ ਜੀ, ਇਹ ਵੀਡੀਓ ਆ ਬਾਬਾ ਜੀ ਦਾ ਦਸ ਅਗਸਤ ਨੂੰ ਜਨਮ ਦਿਨ ਆ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ। ਸੋ ਆਪ ਜੀ ਨੇ ਕੋਸ਼ਿਸ਼ ਕਰਨੀ ਆ, ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪ ਬੈਠੇ ਹੋ ਨਾ, ਚਾਹੇ ਜਪਜੀ ਸਾਹਿਬ ਚਾਹੇ ਸੁਖਮਨੀ ਸਾਹਿਬ, ਜੋ ਵੀ ਤੁਹਾਡਾ ਦਿਲ ਕਰਦਾ, ਆਪਣੇ ਕੋਲ ਦਸ ਦਿਨ ਨੇ, ਉਹਨਾਂ ਦੇ ਨਾਮ ਤੇ ਜ਼ਰੂਰ ਕਰਨੇ ਪਾਠ। ਉਹਨਾਂ ਦਾ ਨਾਮ ਲੈ ਕੇ ਉਹਨਾਂ ਦੀ ਖੁਸ਼ੀ ਮਿਲੇ ਬਾਣੀ ਨਾਲ। ਅਸੀਂ ਕੀ ਪਤਾ ਇਸ ਬਹਾਨੇ ਅਸੀਂ ਗੁਰਬਾਣੀ ਦੇ ਨਾਲ ਹੀ ਜੁੜ ਜਾਈਏ। ਠੀਕ ਹੈ ਸੰਗਤ ਜੀ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਤੇ ਮੈਂ ਲੋਕੇਸ਼ਨ ਪਾ ਰਿਹਾ, ਜਦੋਂ ਤੁਸੀਂ ਹੰਸਾਲੀ ਸਾਹਿਬ ਆਉਂਦੇ ਹੋ ਨਾ, ਜਿੱਥੋਂ ਪਾਰਕਿੰਗ ਸ਼ੁਰੂ ਹੁੰਦੀ ਆ, ਜਦੋਂ ਆਪਾਂ ਚੰਡੀਗੜ੍ਹ ਵਾਲੇ ਰਸਤੇ ਨੂੰ ਜਾਂਦੇ ਆ, ਉਹੀ ਰੋਡ ਦੇ ਉੱਪਰ ਥੋੜ੍ਹਾ ਜਿਹਾ ਅੱਗੇ ਜਾ ਕੇ ਰਮਾਣਾ ਸਾਹਿਬ ਆ। ਅੱਗੇ ਮੈਂ ਵੀਡੀਓ ਪਾ ਰਿਹਾ, ਤੁਸੀਂ ਇਹਦੇ ਵਿੱਚ ਰਮਾਣਾ ਸਾਹਿਬ ਦੇ ਸੰਗਤ ਜੀ ਦਰਸ਼ਨ ਕਰ ਲਿਓ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਆ ਆਪਣੇ ਲਈ ਤੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਨਾ ਦਸ ਤਰੀਕ ਨੂੰ ਫਿਰ ਆਪ ਜੀ ਅਰਦਾਸ ਕਰ ਦੇਣਾ, ਜਿੰਨਾ ਵੀ ਆਪ ਜੀ ਤੋਂ ਜਾਪ ਹੋਇਆ। ਜਪਜੀ ਸਾਹਿਬ ਕਰ ਲਓ, ਮੂਲ ਮੰਤਰ ਕਰ ਲਓ, ਗੁਰੂ ਮੰਤਰ ਕਰ ਲਓ, ਜੋ ਤੁਹਾਡੀ ਸ਼ਰਧਾ ਭਾਵਨਾ ਮਹਾਂਪੁਰਸ਼ਾਂ ਦੇ ਪ੍ਰਤੀ ਹੈ ਨਾ, ਵੱਧ ਤੋਂ ਵੱਧ ਸੰਗਤ ਜੀ ਜਾਪ ਕਰ ਲਵੋ, ਬੜੀਆਂ ਖੁਸ਼ੀਆਂ ਮਿਲਣਗੀਆਂ, ਕਰਕੇ ਦੇਖੋ। ਕਿਉਂਕਿ ਜਦੋਂ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨੇ, ਕੋਈ ਗੁਰਪੁਰਬ ਆਉਂਦਾ ਗਾ, ਉਹਨਾਂ ਦੇ ਲਈ ਵੀ ਹਮੇਸ਼ਾ ਪਾਠ ਕਰਿਆ ਕਰੋ। ਗੁਰੂਆਂ ਲਈ, ਆਪਣੇ ਮਹਾਂਪੁਰਸ਼ਾਂ ਦੇ ਲਈ, ਸਾਹਿਬਜ਼ਾਦਿਆਂ ਦੇ ਲਈ, ਉਹਨਾਂ ਦੇ ਲਈ ਵੀ ਜਾਪ ਰੱਖਿਆ ਕਰੋ। ਪੰਦਰਾਂ ਦਿਨ ਮਹੀਨਾ ਪਹਿਲਾਂ ਸ਼ੁਰੂ ਕਰ ਲਿਆ ਕਰੋ। ਉਸ ਨਾਲ ਕੀ ਹੁੰਦਾ, ਗੁਰੂ ਮਹਾਰਾਜ ਦੀ ਖੁਸ਼ੀ ਮਿਲਦੀ ਆ। ਆਪਣੇ ਲਈ ਤਾਂ ਸਾਰੇ ਹੀ ਕਰਦੇ ਨੇ, ਉਹਨਾਂ ਦੇ ਲਈ ਕਰਨਾ ਤਾਂ ਐ ਸੋਚ ਲਓ ਵੀ ਬਹੁਤ ਮਹਾਨ ਕਿਰਪਾ। ਸੋ ਸੰਗਤ ਜੀ ਗੱਲਾਂ ਦਾ ਧਿਆਨ ਰੱਖਣਾ। ਸੋ ਆਪ ਜੀ ਨੂੰ ਹੁਣ ਰਮਾਣਾ ਸਾਹਿਬ ਦੇ ਲੋਕੇਸ਼ਨ ਦੱਸ ਰਿਹਾਗਾ, ਆਪ ਜੀ ਵੀਡੀਓ ਦੇਖ ਲਿਓ। ਤੇ ਸੰਗਤ ਜੀ ਅਸੀਸਾਂ ਦੇਣੀਆਂ। ਆਜੋ ਤੁਹਾਨੂੰ ਮੈਂ ਆਹ ਵੀਡੀਓ ਦੇ ਰਾਹੀਂ ਰਮਾਣਾ ਸਾਹਿਬ ਦੀ ਲੋਕੇਸ਼ਨ। ਸੰਗਤ ਜੀ ਇਹ ਹੰਸਾਲੀ ਸਾਹਿਬ ਦੀ ਤੁਸੀਂ ਦੇਖਦੇ ਹੋ ਸੱਜੇ ਹੱਥ ਪਾਰਕਿੰਗ ਹੈ। ਇਹ ਰੋਡ ਸਿੱਧਾ ਮੋਹਾਲੀ ਚੰਡੀਗੜ੍ਹ ਨੂੰ ਜਾਂਦਾ। ਆਪਾਂ ਨੇ ਇਸ ਰੋਡ ਦੇ ਉੱਪਰ ਆ ਜਾਣਾ। ਜਦੋਂ ਤੁਸੀਂ ਹੰਸਾਲੀ ਸਾਹਿਬ ਆਉਂਦੇ ਹੋ ਨਾ, ਤਾਂ ਇਹ ਹੰਸਾਲੀ ਸਾਹਿਬ ਦੀ ਹੀ ਕੰਧ ਆ, ਸਾਰਾ ਹੰਸਾਲੀ ਸਾਹਿਬ ਹੀ ਆ ਸੱਜੇ ਹੱਥ। ਆਹ ਬੋਰਡ ਲੱਗਿਆ ਹੋਇਆ ਸੰਗਤ ਜੀ ਹੰਸਾਲੀ ਸਾਹਿਬ ਦਾ। ਤੇ ਇਸ ਤੋਂ ਆਪਾਂ ਬਿਲਕੁਲ ਸਿੱਧਾ ਜਾਣਾ ਗਾ, ਉਹ ਜਿੱਧਰ ਅੱਗੇ ਆਪ ਜੀ ਦੇਖ ਰਹੇ ਹੋ, ਬਿਲਕੁਲ ਸਿੱਧਾ ਆਪਾਂ ਨੇ ਜਾਣਾ ਗਾ। ਤੇ ਉੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਦੇ ਬਾਹਰ ਮਹਾਂਪੁਰਸ਼ਾਂ ਦੀਆਂ ਤਸਵੀਰਾਂ, ਜੋ ਸੰਗਤ ਚਾਹਵਾਨ ਹੋਵੇ ਆਪ ਜੀ ਲੈ ਸਕਦੇ ਹੋ। ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਉੱਥੇ। ਤੇ ਇਸ ਤੋਂ ਆਪਾਂ ਸੰਗਤ ਜੀ ਬਿਲਕੁਲ ਸਿੱਧੇ ਹੀ ਜਾਣਾ ਗਾ।
ਇਹ ਰੋਡ ਦੇ ਉੱਪਰ ਆਪ ਜੀ ਦੇਖ ਰਹੇ ਹੋ ਸੱਜੇ ਹੱਥ, ਇਹ ਹੰਸਾਲੀ ਸਾਹਿਬ ਦਾ ਮਹਾਂਪੁਰਸ਼ਾਂ ਦੇ ਅਸਥਾਨਾਂ ਦਾ, ਜੋ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਸਥਾਨ ਹੈ ਨਾ, ਇਹ ਉਹਦਾ ਗੇਟ ਆ ਜੀ ਮੇਨ, ਜਿੱਥੋਂ ਆਪਾਂ ਐਂਟਰ ਕਰਦੇ ਹਾਂ। ਇਹ ਮੇਨ ਗੇਟ ਆ ਮਹਾਂਪੁਰਸ਼ਾਂ ਦਾ। ਦਸ ਅਗਸਤ ਨੂੰ ਸੰਗਤ ਜੀ ਪ੍ਰੋਗਰਾਮ ਆ ਮਹਾਂਪੁਰਸ਼ਾਂ ਦੇ ਸਥਾਨ ਤੇ, ਆਪ ਜੀ ਜ਼ਰੂਰ ਹਾਜ਼ਰੀ ਭਰਨੀ ਜੀ। ਇਹ ਸਥਾਨ ਹੈ ਜੀ ਮਹਾਂਪੁਰਸ਼ਾਂ ਦਾ। ਆਪਾਂ ਹੁਣ ਸਿੱਧੇ ਹੀ ਚਲੇ ਜਾਣਾ ਜੀ, ਅੱਗੋਂ ਜਾ ਕੇ ਫਿਰ ਆਪਾਂ ਸੱਜੇ ਪਾਸੇ ਨੂੰ ਮੁੜਾਂਗੇ, ਰਾਈਟ ਸਾਈਡ ਟਰਨ ਕਰਨਾ ਹੈ ਜੀ ਆਪ ਜੀ। ਦੇ ਨਾਲ ਹੀ ਕੰਧ ਦੇ ਨਾਲ ਜਿਹੜਾ ਆਉਂਦਾ ਗਾ। ਹੁਣ ਆਪਾਂ ਨੇ ਬਸ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਸੰਗਤ ਜੀ ਆਪਣੇ ਰਾਈਟ ਹੈਂਡ ਟਰਨ ਹੋ ਜਾਣਾ ਸੱਜੇ ਪਾਸੇ ਨੂੰ। ਉਹ ਬੋਰਡ ਲੱਗਿਆ ਹੋਇਆ ਗਾ ਜੀ, ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਗੁਰਦੁਆਰਾ ਰਮਾਣਾ ਸਾਹਿਬ। ਇਹ ਸੰਗਤ ਜੀ ਅੱਗੇ ਜਾ ਕੇ ਆਪਾਂ ਇੱਥੋਂ ਥੋੜ੍ਹਾ ਜਿਹਾ ਅੱਗੇ ਹੋਰ ਜਾਵਾਂਗੇ ਤਾਂ ਤੁਹਾਨੂੰ ਬਿਲਕੁਲ ਸਾਹਮਣੇ ਅੱਗੇ ਜਾ ਕੇ ਲੈਫਟ ਹੋਵਾਂਗੇ ਨਾ, ਤੁਹਾਨੂੰ ਗੁਰਦੁਆਰਾ ਦਿਖ ਜਾਣਾ ਗਾ। ਇਹ ਸੰਗਤ ਜੀ ਰਮਾਣਾ ਸਾਹਿਬ ਗੁਰਦੁਆਰਾ। ਬਾਕੀ ਜਿਹੜਾ ਇਤਿਹਾਸ ਮਹਾਂਪੁਰਸ਼ਾਂ ਨੇ ਇੱਥੇ ਲਿਖਿਆ ਸੀਗਾ, ਥੋੜ੍ਹਾ ਜਿਹਾ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਬਾਕੀ ਜਦੋਂ ਆਪ ਜੀ ਦਰਸ਼ਨ ਕਰੋਗੇ ਇੱਥੇ ਜਾ ਕੇ ਤਾਂ ਤੁਹਾਨੂੰ ਆਪ ਸਮਝ ਆ ਜਾਣੀ ਹੈ ਵੀ ਇੱਥੇ ਮਹਾਂਪੁਰਸ਼ਾਂ ਨੇ ਲਿਖਿਆ ਕੀ ਹੈ ਤੇ ਸਥਾਨ ਦੀ ਕੀ ਮਹਾਨਤਾ ਹੈਗੀ।
ਇਹ ਬੋਰਡ ਮਹਾਂਪੁਰਸ਼ਾਂ ਨੇ ਲਗਵਾਏ ਸੀ ਜੀ ਇੱਥੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ। ਗੁਰਦੁਆਰਾ ਰਮਾਣਾ ਸਾਹਿਬ ਸ਼ਹੀਦ ਬੁੰਗਾ ਸੰਤ ਨਿਰਮਲ ਕੁਟੀਆ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਦੀ ਪ੍ਰੇਰਣਾ ਅਨੁਸਾਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਸਾਰਕ ਅਮਨ ਸ਼ਾਂਤੀ ਲਈ ਗੁਰਦੁਆਰਾ ਰਮਾਣਾ ਸਾਹਿਬ ਸ਼ਹੀਦ ਬੁੰਗਾ ਸੰਤ ਨਿਰਮਲ ਕੁਟੀਆ ਹੰਸਾਲੀ ਖੇੜਾ ਵਿਖੇ ਮਿਤੀ ਤੇਰਾਂ ਦੋ ਉੱਨੀ ਸੌ ਪਚਾਨਵੇਂ ਦਿਨ ਸੋਮਵਾਰ ਤੋਂ ਗੁਰਬਾਣੀ ਦੇ ਨਿਰੰਤਰ ਪ੍ਰਵਾਹ ਚੱਲ ਰਹੇ ਹਨ। ਸਤਿਗੁਰਾਂ ਦਾ ਇਸ ਅਸਥਾਨ ਨੂੰ ਵਰ ਹੈ ਕਿ ਜੋ ਪ੍ਰਾਣੀ ਇਸ ਅਸਥਾਨ ਤੇ ਬੈਠ ਕੇ ਗੁਰਬਾਣੀ ਦਾ ਜਿਹੜਾ ਵੀ ਪਾਠ ਕਰੇਗਾ, ਉਸ ਪ੍ਰਾਣੀ ਨੂੰ ਇਕਵੰਜਾ ਪਾਠਾਂ ਦਾ ਫਲ ਪ੍ਰਾਪਤ ਹੋਵੇਗਾ। ਸੋ ਸੰਗਤ ਜੀ, ਇੱਥੇ ਲਗਾਤਾਰ ਉੱਨੀ ਸੌ ਪਚਾਨਵੇਂ ਤੋਂ ਮਹਾਂਪੁਰਸ਼ਾਂ ਦੇ ਬਚਨ ਨੇ ਵੀ ਸੰਸਾਰ ਦੀ ਅਮਨ ਅਮਨ ਸ਼ਾਂਤੀ ਦੇ ਲਈ ਪਾਠ ਚੱਲ ਰਹੇ ਨੇ। ਸੋ ਆਪ ਜੀ ਸੰਗਤ ਜੀ ਜ਼ਰੂਰ ਲਾਹਾ ਲਵੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਸੰਗਤਾਂ ਨੂੰ ਵੱਧ ਤੋਂ ਵੱਧ ਪਤਾ ਚੱਲ ਸਕੇ ਮਹਾਂਪੁਰਸ਼ਾਂ ਦੇ ਇਸ ਸਥਾਨ ਦਾ ਤੇ ਸੰਗਤ ਆ ਕੇ ਲਾਹਾ ਲਏ, ਗੁਰਬਾਣੀ ਦੇ ਨਾਲ ਜੁੜੇ। ਬਾਕੀ ਆਪ ਜੀ ਨੂੰ ਅੰਦਰ ਦਰਸ਼ਨ ਕਰਾ ਦਿੰਦੇ ਹਾਂ ਜੀ।